ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ J K Dairy Farm Jamuana ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਕਾਫੀ ਖਾਸ ਲੈ ਕੇ ਆਏ ਹਾਂ, ਕਿਉਂਕਿ ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਮੱਝਾਂ ਦੇ ਸ਼ੌਕੀਨ ਬਾਈ ਨਾਲ ਮਿਲਾਉਣਾ ਹੈ ਤੇ ਇੱਕ ਆ ਕੱਟਾ ਬਾਈ ਨੇ ਜਿਹੜਾ ਵਿਕਾਊ ਕੀਤਾ ਹੈ। ਇਹ ਵੀ ਬਹੁਤ ਵਧੀਆ ਨਸਲ ਦਾ ਇੱਕ ਨਗੀਨਾ ਹੀ ਹੈ, ਮਤਲਬ ਜਦੋਂ ਤੁਸੀਂ ਵੀਡੀਓ ਦੇ ਵਿੱਚ ਸੁਣੋਗੇ ਤੇ ਫਿਰ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ। ਵੀਡੀਓ ਨੂੰ ਅੰਤ ਤੱਕ ਦੇਖਿਓ ਜੀ, ਕਿਉਂਕਿ ਜਾਣਕਾਰੀ ਭਰਪੂਰ ਵੀਡੀਓ ਆ। ਬਾਈ ਕੋਲੇ ਕਿੰਨੇ ਕਿੰਨੇ ਦੁੱਧ ਵਾਲੀਆਂ ਮੱਝਾਂ, ਕਿਹੜੀ ਫੀਡ ਹੈ, ਕਿਹੜੀ ਨਸਲ ਹੈ, ਠੀਕ ਹੈ, ਸਾਰਾ ਕੁਝ ਆਪਾਂ ਤੁਹਾਨੂੰ ਪੁੱਛ ਕੇ ਦੇਵਾਂਗੇ। ਪਹਿਲਾਂ ਇਸ ਕੱਟੇ ਬਾਰੇ ਜਾਣਕਾਰੀ ਦਿੰਨੇ ਆ ਜਿਹੜਾ ਬਾਈ ਨੇ ਸੇਲ ਕਰਨਾ ਹੈ, ਉਸ ਤੋਂ ਬਾਅਦ ਬਾਈ ਤੋਂ ਆਪਾਂ ਹੋਰ ਗੱਲਾਂ ਵੀ ਪੁੱਛਾਂਗੇ। ਆਜੋ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਬਾਈ। ਕੀ ਨਾਂ ਆਪਣਾ?
ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ, ਪਿੰਡ ਆਪਣਾ ਬੁੱਢੀਮਾਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਹਾਂਜੀ, ਬੁੱਢੀ ਮਾਲ ਜੀ। ਹਾਂਜੀ ਹਾਂਜੀ।
ਠੀਕ ਹੈ। ਇਹ ਕੱਟੇ ਬਾਰੇ ਦੱਸੋ ਵੀ ਇਹ ਤੁਸੀਂ ਸੇਲ ਕਰਨਾ ਹੈ। ਪਹਿਲਾਂ ਤਾਂ ਇਹ ਦੱਸੋ ਵੀ ਸੇਲ ਕਿਉਂ ਕਰਨਾ, ਇੰਨਾ ਵਧੀਆ ਇਹ ਬੱਚਾ ਵੀ ਤਿਆਰ ਕਿਉਂ ਨਹੀਂ ਕਰਦੇ ਤੁਸੀਂ ਆਪ?
ਥਾਂ ਇੰਨੀ ਜ਼ਿਆਦਾ ਨਹੀਂ ਗੀ ਵੀ ਮੱਝਾਂ ਦਾ ਵੱਡੀਆਂ ਸ਼ੌਂਕ ਥੋੜ੍ਹਾ ਜਿਹਾ।
ਠੀਕ ਹੈ। ਦੋਸਤੋ, ਮੈਂ ਤੁਹਾਨੂੰ ਦਿਖਾ ਦਿਆਂ, ਬਾਈ ਕੋਲੇ ਨਾ ਬਾਈ ਦਾ ਦੁੱਧ ਦਾ ਕੰਮ ਆ, ਅਸਲ 'ਚ ਬਾਈ ਨੂੰ ਦੁੱਧ ਦਾ ਲਾਲਚ ਹੈ।
ਥਾਂ।
ਪਸ਼ੂ ਕਾਫੀ ਖੜੇ ਆ, ਇੰਨੀ ਕੁ ਜਗ੍ਹਾ ਜੀ ਹੈਗੀ ਹੈ ਬਸ ਆ ਪਿਛਲੇ ਪਾਸੇ ਘਰ ਦੇ। ਠੀਕ ਹੈ, ਸਾਰਾ ਪੱਕਾ ਜਿਹਾ ਥਾਂ ਥੋੜ੍ਹਾ ਜਿਹਾ, ਮਸਾਂ ਇਹ ਮੈਨੂੰ ਲੱਗਦਾ 10 ਕੁ ਮਰਲੇ, 12 ਮਰਲੇ ਥਾਂ ਹੋਊਗਾ। ਤੇ ਬਾਈ ਨੇ ਦੁੱਧ ਵਾਲੀ ਮੱਝ ਇੱਕ ਹੋਰ ਪਾਉਣੀ ਆ, ਇਸ ਕਰਕੇ ਬਾਈ ਨੇ ਇੱਕ ਉਹ ਗਾਂ ਵਿਕਾਊ ਕੀਤੀ ਆ, ਉਹ ਪਿਛਲੀ ਵੀਡੀਓ 'ਚ ਮੈਂ ਤੁਹਾਨੂੰ ਦਿਖਾਈ ਹੈ। ਤੇ ਇਹ ਵੀਡੀਓ ਆਪਣੀ ਇਸ ਕੱਟੇ ਤੇ ਹੈ ਤੇ ਬਾਕੀ ਮੱਝਾਂ ਤੇ ਆ। ਪਿਓਰ ਬਰੀਡ ਦੇ ਵਿੱਚ ਆ ਕੱਟਾ। ਅੱਖਾਂ ਵੇਖੋ ਤੁਸੀਂ ਜਗਦੀਆਂ ਇਹਦੀਆਂ ਕਿਵੇਂ ਨੀਲੀਆਂ ਨੀਲੀਆਂ। ਇੱਧਰਲੇ ਪਾਸੋਂ ਵੀ ਦਿਖਾ ਦਿੰਦੇ ਤੁਹਾਨੂੰ। ਕਿਹੜੇ ਬੁੱਲ ਦਾ ਬਈ ਇਹ?
ਇਹ bura narli ਆਪਣੇ ਨੀਲੀ ਰਾਵੀ ਦਾ ਆਇਆ ਬਹੁਤ ਮੋਗੇ।
bura narli.
ਹਾਂਜੀ, bura narli ਦਾ।
ਠੀਕ ਹੈ,
ਇਹ ਸੀਮਨ ਭਰਾਇਆ ਸੀ ਆਪਾਂ ਮੱਝ ਨੂੰ, ਆਪਦੇ ਹੱਥੀਂ ਹੱਥੀਂ ਭਰਾਇਆ ਸੀ ਆਪਾਂ।
ਠੀਕ ਹੈ। ਇਹ ਮਾਂ ਇਹਦੀ ਆਹ ਵਾਲੀ।
ਹਾਂਜੀ ਹਾਂਜੀ।
ਠੀਕ ਹੈ। ਆ ਦੋਸਤੋ, ਜਿਹੜੀ ਨਾਲ ਖੜੀ ਹੈ ਮੱਝ, ਇਹ ਇਹਦੀ ਮਾਂ, ਤੇ ਇਹਦਾ ਵੀ ਜਿਹੜਾ ਕੀ ਰਿਕਾਰਡ ਹੈ, ਕਿੱਥੋਂ ਆਈ ਹੈ, ਇਹ ਸਾਰਾ ਕੁਝ ਤੁਹਾਨੂੰ ਪੁੱਛ ਕੇ ਦਿੰਨੇ ਆ। ਪਹਿਲਾਂ ਤੁਸੀਂ ਮਾਂ ਨੂੰ ਦੇਖੋ, ਕਿਉਂਕਿ ਕੱਟੇ ਦਾ ਮੁੱਲ ਉਹਦੀ ਮਾਂ ਨਾਲ ਹੀ ਪੈਣਾ ਹੁੰਦਾ। ਨਾੜਾਂ ਦੇਖੋ ਤੁਸੀਂ, ਦੁੱਧ ਵਾਲੀ ਨਾੜ ਦੇਖੋ ਕਿੱਡੀ, ਨਾਲ ਕਿ ਤੋਕੜਾ ਹੁਣ ਇਹ ਕੱਟਾ ਇਸੇ ਸੂਏ ਦਾ ਹੀ ਨਾ ਇਹਦਾ?
ਹਾਂਜੀ ਹਾਂਜੀ, ਸੂਈ।
ਠੀਕ ਹੈ। ਕਿੰਨੇ ਮਹੀਨੇ ਹੋਏ ਸੂਈ ਨੂੰ ਵੈਸੇ?
ਇਹ ਦਸੰਬਰ ਦੇ ਮਹੀਨੇ ਸੂਈ ਹੈ ਜੀ।
7-8 ਮਹੀਨੇ ਹੋਏ ਫਿਰ ਤਾਂ।
ਹਾਂ, ਇੰਨੇ ਕੁ ਮਹੀਨੇ ਹੋ ਗਏ।
ਉਸ ਹਿਸਾਬ ਨਾਲ ਤਾਂ ਕੱਟੇ ਦੀ ਹਾਈਟ ਹੂਟ ਬਹੁਤ ਆ, ਹਨਾ?
ਹਾਂਜੀ,
ਆ ਦੋਸਤੋ, ਦਸੰਬਰ ਨੂੰ, ਪਹਿਲੀ ਦਸੰਬਰ ਨੂੰ ਖਣੀ ਦੂਜੀ ਨੂੰ ਸੂਈ ਆ, ਬਾਈ ਨੇ ਦੱਸਿਆ ਸੀ।
ਪੂਰਾ ਨਿਸ਼ਾਨੇ ਕਵਰ ਕਰ ਦਿੰਦੀ ਜੀ।
ਹਾਂ, ਪੈਰ ਵਗੈਰਾ ਦੇਖੋ ਤੁਸੀਂ ਇਹਦੇ, ਪਿੱਛੋਂ ਪੂਛ ਦਿਖਾਓ ਜੀ ਇਹਦੀ ਮਾੜੀ ਜੀ। ਤੇ 7-8 ਕੁ ਮਹੀਨਿਆਂ ਦਾ, ਉਸ ਹਿਸਾਬ ਨਾਲ ਤੁਸੀਂ ਦੇਖੋ ਇਹਦੀ ਹਾਈਟ ਵਗੈਰਾ ਕਿੰਨੀ ਆ। ਮੱਝ ਤੁਹਾਨੂੰ ਇੱਧਰੋਂ ਦਿਖਾ ਦਿਆਂ ਸਵਾਰ ਕੇ। ਦੇਖੋ, ਗਾਈਆਂ ਵਾਂਗੂ ਅਡਰ ਕੱਢਦੀ ਪਿਛਲੇ ਪਾਸੇ ਨੂੰ। ਦੁਪਹਿਰ 2 ਕੁ ਦਾ ਟਾਈਮ ਹੈ ਜਦੋਂ ਆਪਾਂ ਵੀਡੀਓ ਬਣਾ ਰਹੇ ਹਾਂ, ਤੇ ਤੋਕੜ ਮੱਝ ਆ ਤੇ ਫੇਰ ਵੀ ਅਡਰ ਪੂਰਾ ਭਰਿਆ ਹੋਇਆ ਦੁਪਹਿਰ ਦੇ ਟਾਈਮ।
ਇਹ ਮੱਝ ਕਿੱਥੋਂ ਲਿਆਂਦੀ ਸੀ ਬਾਈ ਅੰਗਰੇਜ਼ ਆਪਾਂ?
ਇਹ ਗੋਇੰਦਵਾਲ ਏਰੀਆ 'ਚੋਂ ਆਈ ਹੈ ਜੀ। ਕੋਈ ਵਧੀਆ ਬਰੀਡਰ ਬੰਦਾ ਜੀ।
ਗੋਇੰਦਵਾਲ ਸਾਹਿਬ ਤੋਂ। ਠੀਕ ਹੈ ਜੀ।
ਗਾਂ ਦੀਆਂ ਸਿਫਾਰਸ਼ਾਂ ਪਾ ਕੇ ਲਈ, ਊਂ ਤਾਂ ਕਿੱਥੇ ਮਿਲਦੀ ਸੀਗੀ।
ਅੱਛਾ।
ਤੇ ਰਿਕਾਰਡ ਚੰਗਾ ਜੀ, ਇਹ ਮੇਲੇ ਵਿੱਚ ਪਾਈ 2021 ਚ।
ਹਾਂਜੀ, ਉੱਥੇ ਕਿਹੜੇ ਮੇਲੇ 'ਚ ਪਾਈ ਸੀ?
ਬੂਹ ਪਿੰਡ, ਬੂਹ ਪਿੰਡ ਹੁੰਦਾ ਨੀਲੀ ਰਾਵੀ ਦਾ, ਉਹ ਉੱਥੇ ਚਵਾਈ ਕੇਂਦਰ ਹੈ ਜੀ, ਉੱਥੇ ਪਾਈ ਸੀਗੀ।
ਉਧਰ। ਠੀਕ ਹੈ।
ਫਿਰ ਇਹਨੂੰ ਮਸਟੈਟਸ ਹੋ ਗਿਆ ਮੇਲੇ ਤੇ, ਤੇ ਬਾਅਦ 'ਚ ਫਿਰ ਵਾਪਸ ਕਰਨੀ ਪਈ ਕਿਉਂਕਿ ਮੈਂ ਸਟੇਟਸ ਵਿੱਚ ਨਹੀਂ ਫਿਰ ਚੋਈ ਜਾਂਦੀ ਜੀ।
ਠੀਕ ਹੈ। ਠੀਕ ਹੈ। ਤੁਹਾਡੇ ਕੋਲੇ ਪੀਕ ਤੇ ਕਿੰਨੇ ਕੁ ਤੱਕ ਗਈ ਹੈ ਇਹ?
ਇਹ 19.5 ਕਿਲੋ ਤਾਂ ਮੈਂ ਚੋਇਆ ਹੱਥੀਂ, ਅੱਜ ਵੀ ਇਹਦੇ ਕੋਲ 16 17 ਹੁਣ ਵੀ ਹੈਗਾ ਥੱਲੇ ਦੇ,
ਠੀਕ ਹੈ। 7-8 ਮਹੀਨਿਆਂ ਦੀ ਸੂਈ ਥੱਲੇ ਵੀ 16-17 ਕਿਲੋ ਹੈਗਾ।
ਤੇ 4 ਮਹੀਨਿਆਂ ਦੀ ਗੱਭਣ ਵੀ ਹੈ ਜੀ।
ਹੁਣ ਇਹ 4 ਮਹੀਨਿਆਂ ਦੀ ਗੱਭਣ ਹੈ।
ਹਾਂਜੀ, 4 ਮਹੀਨੇ ਗੱਭਣ।
ਹੁਣ ਕਿਹੜੇ ਸੀਮਾ ਬੁੱਲ ਤੋਂ ਇਹ?
ਇਹ ਡਾਇਮੰਡ ਹਰੀਕੇ ਵੱਜਦਾ ਜੀ।
ਡਾਇਮੰਡ ਹਰੀਕੇ।
ਹਾਂਜੀ
ਠੀਕ ਹੈ, ਠੀਕ ਹੈ। ਦੋਸਤੋ, ਬਹੁਤ ਚੰਗੀ ਮੱਝ ਆ ਇਹ। ਤੁਸੀਂ ਹਿਸਾਬ ਲਾਓ ਵੀ 7-8 ਮਹੀਨਿਆਂ ਦੀ, ਮਤਲਬ ਕੋਈ ਹੁਣ ਆ ਕੇ ਕੋਈ ਚੋਣੀ ਚਾਹਵੇ 2 ਟਾਈਮ ਬਾਈ 3 ਟਾਈਮ ਵੇਖ ਸਕਦਾ ਦੁੱਧ ਇਹਦਾ।
ਹਾਂਜੀ ਹਾਂਜੀ, ਚਵਾ ਜਦੋਂ ਮਰਜ਼ੀ ਆਓ ਜੀ।
ਦੋਸਤੋ, ਇਸ ਗੱਲ 'ਚ ਕੋਈ ਝੂਠ ਨਹੀਂ ਹੈਗਾ, ਤੁਸੀਂ ਆ ਕੇ ਚੋ ਸਕਦੇ ਆ ਇਹਨੂੰ। ਜਿਹਨੇ ਵੀ ਭਰਾ ਨੇ ਕੱਟਾ ਖਰੀਦਣਾ ਹੋਵੇ ਤਾਂ ਇਹ ਨਾਲ ਇਹਦੀ ਮਾਂ ਖੜੀ ਹੈ ਤੇ ਇਹਨੂੰ ਤੁਸੀਂ ਚੋ ਕੇ ਦੇਖ ਸਕਦੇ ਆ ਵੀ ਇੰਨਾ ਦੁੱਧ ਹੈਗਾ ਇਹਦੇ ਥੱਲੇ ਜਾਂ ਨਹੀਂ ਹੈਗਾ। ਠੀਕ ਹੈ। ਬਾਕੀ ਵੈਸੇ ਮੱਝ ਵੈਸੇ ਹੀ ਦੱਸਦੀ ਹੈ ਵੇਖਣ 'ਚ ਵੀ ਕਿੰਨੇ ਕੁ ਦੁੱਧ ਵਾਲੀ ਹੈ। ਤੇ ਆਹ ਜਿਹੜੀ ਨਾਲ ਮੱਝ ਖੜੀ ਬਈ?
ਇਹ ਵੀ ਲਈ ਹੈ ਜੀ ਉਧਰੋਂ ਬਾਰਡਰ ਏਰੀਆ ਤੋਂ ਲੈ ਕੇ ਆਂਦੀ ਹੈ ਜੀ।
ਹਾਂਜੀ। ਅੱਛਾ, ਇਹ ਵੀ ਬਾਰਡਰ ਏਰੀਆ ਤੋਂ ਲੈਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ, ਇਹ ਵੀ ਨੀਲੀ 'ਚ ਹੀ ਪੈਂਦੀ ਹੈ ਨਾ, ਅੱਖਾਂ ਉੱਖਾਂ ਨੀਲੀਆਂ ਇਹਦੀਆਂ।
ਹਾਂ, ਨੀਲੀ 'ਚ ਪੈਂਦੀ ਜੀ। ਨੀਲੀ ਦਾ ਸ਼ੌਂਕ ਹੈ ਜੀ ਆਪਾਂ ਨੂੰ, ਨੀਲੀ ਦਾ ਸ਼ੌਂਕ ਹੈ ਜੀ ਜ਼ਿਆਦਾ ਜੀ।
ਅੱਛਾ, ਨੀਲੀਆਂ ਦਾ ਸ਼ੌਂਕ ਆ ਤੁਹਾਨੂੰ। ਠੀਕ ਹੈ,
ਹਾਂਜੀ, ਤਾਂ ਇਹਨੂੰ ਨੀਲੀ ਦਾ ਸੀਮਨ ਲੱਗਾ ਬਾਦਲ ਦਾ ਜੀ।
ਠੀਕ ਹੈ। ਜੇ ਹੁਣ ਤੁਸੀਂ ਇੱਕ ਹੋਰ ਕਹਿੰਦੇ ਮੱਝ ਲੈਣੀ, ਉਹ ਵੀ ਨੀਲੀ ਦੀ ਲਓਗੇ?
ਹਾਂ ਜੀ, ਉਹ ਨੀਲੇ ਨੀਲੇ ਕਿਉਂ ਜੀ।
ਠੀਕ ਹੈ। ਇਹ ਗਾਂ ਤੇ ਕੱਟਾ ਤੁਸੀਂ ਵੇਚਣੇ ਆ।
ਹਾਂਜੀ, ਤਾਂ ਸੇਲ ਕਰਨੇ, ਤਾਂ ਕਰਕੇ ਫਿਰ ਥਾਂ ਘੱਟ ਕਰਕੇ ਨਾ ਜੀ।
ਠੀਕ ਹੈ, ਠੀਕ ਹੈ। ਅੱਛਾ, ਇੱਕ ਨਾ ਚਲੋ ਇਹ ਕਿੰਨਾ ਕੁ ਦੁੱਧ ਦਿੰਦੀ ਸੱਚੇ ਇਹ?
ਇਹ 13-14 ਕਿਲੋ ਤੇ ਸਰ ਰਹੀ ਹੈ ਜੀ।
ਇਹ 13-14 ਵਾਲੀ ਆ। ਠੀਕ ਆ।
ਹਾਂਜੀ, ਇਹ ਵੀ 4 ਮਹੀਨਿਆਂ ਦੀ ਗੱਭਣ ਹੈ ਜੀ।
ਚਾਰਾਂ ਦੀ ਗੱਭਣ ਇਹ ਹੁਣ ਵੀ ਦੁੱਧ ਦੇ ਰਹੀ ਆ।
ਹਾਂਜੀ, ਦੇ ਰਹੀ ਜੀ, 11-12 ਕਿਲੋ ਦੇਈ ਜਾਂਦੀ ਹੁਣ
ਠੀਕ ਹੈ। ਅੱਛਾ, ਇੱਕ ਨਾ ਮਤਲਬ ਬਹੁਤ ਕਮੈਂਟ ਆਉਂਦੇ ਆ ਬਾਈਆਂ ਦੇ, ਫੀਡ ਦਾ ਬੜਾ ਸਮੱਸਿਆ ਚੱਲਦੀ ਹੈ ਵੀ ਬਾਈ ਕਿਹੜੀ ਫੀਡ ਪਾਉਣੇ ਹਨਾ। ਤੁਸੀਂ ਆਪਦਾ ਐਕਸਪੀਰੀਅੰਸ ਸਾਂਝਾ ਕਰੋ ਵੀ ਤੁਸੀਂ ਇਹਨਾਂ ਨੂੰ ਦੁੱਧ ਵਾਲੀਆਂ ਨੂੰ ਕਿਹੜੀ ਪਾਉਣੇ ਆ। ਪਹਿਲਾਂ ਦੁੱਧ ਵਾਲੀਆਂ ਬਾਰੇ ਦੱਸੋ ਵੀ ਕਿਹੜੀ ਫੀਡ ਪਾਉਣੇ ਆ।
ਜੀ। ਆਪ ਦੀ ਬਣਾ ਕੇ ਫਾਰਮੂਲਾ ਗਾਂ ਲਿਆ ਹੋਇਆ ਜੀ, ਉੱਧਰ ਹਰਿਆਣੇ 'ਚ ਕੋਈ ਹੈਗਾ ਯਾਰ ਬੇਲੀ, ਉਹਨਾਂ ਤੋਂ ਲਿਆ ਜੀ।
ਅੱਛਾ, ਠੀਕ ਹੈ, ਠੀਕ ਹੈ। ਉਹਦਾ ਕੋਈ ਫਾਰਮੂਲਾ ਸਾਂਝਾ ਹੋ ਜਾਊ?
ਹਾਂਜੀ, ਤੁਹਾਨੂੰ ਦੇ ਦਾਂਗੇ ਜੀ, ਤੁਸੀਂ ਵੀਡੀਓ 'ਚ ਲਾ ਦੋਗੇ ਤੁਸੀਂ।
ਆ ਮੈਂ ਵੀਡੀਓ ਚਲਾ ਦੂੰਗਾ। ਠੀਕ ਹੈ, ਕਿਉਂਕਿ ਬੋਲ ਕੇ ਇੰਨੀਆਂ ਚੀਜ਼ਾਂ ਫਿਰ ਵੀਡੀਓ ਲੰਬੀ ਹੋ ਜਾਂਦੀ ਹੈ।
ਹਾਂਜੀ ਹਾਂਜੀ, ਬੋਲ ਕੇ ਔਖਾ ਹੋ ਜਾਂਦਾ ਜੀ।
ਤੇ ਜਿਹੜੇ ਊਂ ਪਸ਼ੂ ਤਿਆਰ ਕਰਦੇ ਆ ਤੁਸੀਂ, ਮੰਨ ਲਓ ਜਿਵੇਂ ਵੱਛੀਆਂ ਤਿਆਰ ਕਰਦੇ ਆ ਜਾਂ ਕੋਈ ਕੱਟੀ ਤਿਆਰ ਕਰਦੇ ਆ, ਉਹ ਉਹਨੂੰ ਕਿਹੜੀ ਫੀਡ ਪਾਉਣੇ ਆ?
ਉਹਨੂੰ ਸੁਬਹ ਜਦੋਂ ਜਿਵੇਂ ਆ ਬੱਚਾ ਆਪਣਾ ਜੀ, ਇਹਨੂੰ ਕਾਫ ਸਟਾਰਟਰ ਪਾਈ ਜਾਂਦੇ ਜੀ।
ਹਾਂਜੀ ਹਾਂਜੀ। ਕਿੰਨੇ ਚਿਰ ਦਾ ਇਹ?
ਇਹਨੂੰ 4 ਕਿਲੋ ਦੁੱਧ ਇੱਕ ਟਾਈਮ ਦਾ ਪਾਉਂਦੇ ਪਏ ਆ ਜੀ, ਤੇ 3 ਮਹੀਨੇ ਪਿਆਉਣਾ ਇਹਨੂੰ।
ਕਾਪ ਸਟਾਰਟਰ ਕਿਸੇ ਪ੍ਰਾਈਵੇਟ ਕੰਪਨੀ ਦਾ ਮਤਲਬ?
ਨਹੀਂ, ਕਾਰਗਲ ਦਾ ਪਾਈ, ਅਸੀਂ ਕਾਰਗਲ ਵਰਤਦੇ ਹਾਂ ਜੀ।
ਅੱਛਾ, ਤੁਸੀਂ ਕਾਰਗਿਲ ਦਾ ਪਾਉਣੇ ਹੋ। ਠੀਕ ਹੈ।
ਹਾਂਜੀ, ਕਾਰਗਲ ਜੀ।
ਕਿਉਂਕਿ ਕਾਰਗਲ ਰਿਜ਼ਲਟ ਦਿੰਦੀ ਹੈ ਜੀ। ਹੁਣ ਤੱਕ ਦੇਖਿਆ।
ਠੀਕ ਹੈ। ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਕਾਫ ਗਰੋ ਵੀ ਕਾਰਗਲ ਦਾ?
ਕਾਫ ਗਰੋਵਰ ਵੀ ਕਾਰਗਲ ਦਾ, ਤੇ ਬਾਕੀ ਫਿਰ ਡਰਾਈ ਪਾ ਦੀ 3 ਕੁ ਮਹੀਨੇ।
ਠੀਕ। ਠੀਕ ਹੈ।
ਤੇ ਇੰਨਾ ਬਾਅਦ ਤੋਂ ਬਾਅਦ 1.5 ਸਾਲ 'ਚ ਤਾਂ ਬਣ ਹੀ ਜਾਂਦੀ ਵੱਛੀ ਜੀ।
ਵੱਛੀ ਤਾਂ ਬਣ ਜਾਂਦੀ ਹੈ। ਝੋਟੀਆਂ ਨੂੰ ਵੀ ਇਹੀ ਚੱਲਦੀ ਆ?
ਹਾਂਜੀ, ਝੋਟੀਆਂ ਨੂੰ ਸੇਮ ਸੇਮ ਹੀ ਚੀਜ਼ ਚੱਲਦੀ ਹੈ ਜੀ।
ਮਤਲਬ ਕੱਲਾ ਦੁੱਧ ਵਾਲੀ ਫੀਡ ਤੁਸੀਂ ਆਪਦੀ ਬਣਾਉਂਦੇ ਆ, ਬਾਕੀ ਸਾਰੀ ਮੁੱਲ ਦੀ?
ਹਾਂਜੀ ਹਾਂਜੀ, ਬਾਕੀ ਸਾਰੀ ਕਾਰਗਲ ਦੀ ਬਣੀ।
ਚੰਗਾ ਰਿਜ਼ਲਟ ਮਿਲਦਾ ਇਹਦੇ ਨਾਲ ਤੁਹਾਨੂੰ?
ਹਾਂ, ਵਧੀਆ ਰਿਜ਼ਲਟ ਮਿਲਦਾ ਜੀ।
ਠੀਕ ਹੈ, ਠੀਕ ਹੈ। ਅੱਛਾ, ਆਪਾਂ ਫਿਰ ਉਹ ਕੱਟੇ ਤੇ ਆਈਏ, ਇਹਦਾ ਰੇਟ ਵਗੈਰਾ ਦੱਸੀਏ। ਕੀ ਰੇਟ ਹੈ ਇਹਦਾ ਕਰਨਾ ਆਪਾਂ, ਕਿ ਫੋਨ ਤੇ ਕਰਨਾ ਹੈ?
ਨਹੀਂ, ਫੋਨ ਤੇ ਕਰ ਲਾਂਗੇ ਰੇਟ ਜੀ, ਜੇ ਕੋਈ ਸ਼ੌਂਕੀਆ ਬੰਦਾ ਆ ਗਿਆ ਤੇ ਫੋਨ ਤੇ ਕਰ ਲਾਂਗੇ।
ਠੀਕ ਹੈ।
ਅਸੀਂ ਤਾਂ ਕਹਿੰਦੇ ਕੋਈ ਤਿਆਰ ਤੇ ਥਾਂ ਹੁੰਦੀ ਤਾਂ ਅਸੀਂ ਰੱਖਦੇ ਆ, ਅਸੀਂ ਕਾਹ ਤੋਂ ਵੇਚਦੇ ਇਹਨੂੰ, ਵੀ ਚੀਜ਼ ਬਹੁਤ ਵਧੀਆ ਜੀ ਇਹ ਤਾਂ।
ਹੂੰ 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 ਠੀਕ ਹੈ, ਵੀ ਰੱਖਣ ਵਾਲੇ ਬੰਦੇ ਹੁੰਦੇ ਨੇ।
ਤੇ ਹਾਂ, ਵੀ ਸ਼ੌਂਕ ਵਾਲਾ ਬੰਦਾ ਕੋਈ ਲੈ ਜੇ।
ਠੀਕ ਹੈ, ਠੀਕ ਹੈ, ਫਿਰ ਉਸ ਹਿਸਾਬ ਨਾਲ ਰੇਟ ਹੋ ਜੂਗਾ ਆਪੋ।
ਹਾਂਜੀ, ਉਸ ਹਿਸਾਬ ਨਾਲ ਕਰ ਲਾਂਗੇ ਜੀ।
ਓਕੇ ਦੋਸਤੋ, ਰੇਟ ਬਾਈ ਜੀ ਫੋਨ ਤੇ ਕਰ ਲੈਣਗੇ, ਪਰ ਬੰਦਾ ਜਿਹੜਾ ਸ਼ੌਂਕ ਵਾਲਾ ਹੋਵੇ ਜਿਹਨੇ ਖਰੀਦਣਾ, ਤੇ ਚੰਗੀ ਨਸਲ ਦਾ ਕੱਟਾ। ਕੱਟੇ ਦੀਆਂ ਵੀ ਵੈਸੇ ਮਿਲਕ ਵੀ ਆਪਾਂ ਝੋਟੀਆਂ ਦੀ ਵਿਖਾਉਣੇ ਨੇ, ਪਰ ਕੱਟੇ ਦੀ ਵੀ ਵਿਖਾਉਣੀ ਬਣਦੀ ਹੈ, ਮਤਲਬ ਕਰੈਕਟਰ ਤਾਂ ਉਹੀ ਹੁੰਦੇ ਆ ਸਾਰੇ। ਤੇ ਇਧਰੋਂ ਟੈਸਟੀਕਲ ਵਗੈਰਾ ਵਿਖਾ ਦਿੰਦੇ ਆ ਤੁਹਾਨੂੰ। ਮਾੜਾ ਇਧਰ ਚਾਨਣ ਨਹੀਂ ਕਰੋ ਜੀ। ਲਓ ਦੋਸਤੋ, ਇਹਦੇ ਵੀ ਬੱਚੇ ਦੇ ਜਿਹੜਾ ਮੇਲ ਦੇ ਵੀ ਛੋਟੇ ਛੋਟੇ ਥਣ ਲੱਗੇ ਹੁੰਦੇ ਆ, ਪਰ ਇਹਦੇ ਥਣਾਂ ਦਾ ਸਾਈਜ਼ ਵੀ ਵੱਡਾ ਹੈ, ਤੁਹਾਨੂੰ ਦਿਖਦੇ ਹੋਣਗੇ ਦੋਨੇ ਪਾਸੇ। ਤਾਂ ਠੀਕ ਆ ਦੋਸਤੋ, ਵੀਡੀਓ ਵੇਖਣ ਲਈ ਧੰਨਵਾਦ, ਸ਼ੁਕਰੀਆ।